ਕੀ ਨਾਮ, ਉੱਚੀ ਬੋਲਣਾ ਸਰ, ਅੱਜ ਕੀ ਗੱਲਬਾਤ ਹੋਈ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਹਰੀ ਕ੍ਰਿਸ਼ਨ ਕਪੂਰ। ਮੈਂ ਹੈਬੋਵਾਲ ਜੱਸੀਆਂ ਰੋਡ 'ਤੇ ਜਵਾਲਾ ਸਿੰਘ ਤੋਂ ਅੱਗੇ ਆਪੋਜ਼ਿਟ ਚਿੰਤਪੁਰਨੀ ਮੰਦਿਰ ਦੇ ਸਾਹਮਣੇ ਮੇਰਾ ਆਫਿਸ ਹੈ। ਇਸੇ ਮਾਰਕੀਟ ਦੇ ਵਿੱਚ ਹੀ ਸਾਡੇ ਇੱਕ ਸਾਹਿਲ ਅਰੋੜਾ ਜੀ, ਉਹਨਾਂ ਦੇ ਬ੍ਰਦਰ ਅਤੇ ਉਹਨਾਂ ਦੇ ਫਾਦਰ ਸਾਹਿਬ ਇੱਥੇ ਇੱਕ ਚਾਲੀ ਬਾਂਸ ਦਾ ਕੰਮ ਕਰਦੇ ਆ। ਹੋਇਆ ਕਿ ਇੱਥੇ ਪਾਣੀ ਦਾ ਕਨੈਕਸ਼ਨ ਲੈਣ ਵਾਸਤੇ ਗੱਲ ਹੋਈ। ਉਹਨਾਂ ਨੇ ਕਿਹਾ ਜੀ ਅਸੀਂ ਆਂਢ ਗੁਆਂਢ ਅਸੀਂ ਕਿਸੇ ਸੜਕ ਤੋੜਾਂਗੇ, ਸਾਨੂੰ ਦਊਗਾ ਨਹੀਂ, ਅਤੇ ਕੀ ਤੁਸੀਂ ਸਾਨੂੰ ਆਪਣੀ ਸੜਕ ਤੋੜਨ ਦਿਓਗੇ, ਆਪਣੇ ਘਰ ਦੀ ਥੜੀ ਤੋੜਨ ਦਿਓਗੇ? ਕਿਉਂਕਿ ਜਿਹੜਾ ਸੀਵਰੇਜ, ਉਹ ਜਿਹੜਾ ਮੇਨ ਪਾਣੀ ਹੈ, ਉਹ ਸਾਡੀ ਥੜੀ ਦੇ ਥੱਲੇ ਹੈ, ਪਾਈਪ ਜਿਹੜੀ ਮੇਨ ਮਿਊਨਸੀਪਲ ਕਾਰਪੋਰੇਸ਼ਨ ਦੀ ਜਾਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਲੈ ਲਓ ਜੀ, ਅਸੀਂ ਪੜੋਸੀ ਹਾਂ, ਅਸੀਂ ਲੜਨਾ ਝਗੜਨਾ ਥੋੜ੍ਹਾ, ਪਿਆਰ ਆ ਸਾਡਾ ਬਹੁਤ ਪੁਰਾਣਾ। ਤੁਸੀਂ ਸਾਡੇ ਕੋਲ ਪਾਣੀ ਤੁਸੀਂ ਇੱਥੇ ਪਾ ਲਓ, ਪਾਈਪ ਪਾ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਵੇਰ ਦੇ ਲੱਗੇ, ਜੀ ਵੀ ਸੀ ਜੇ ਪੀ ਸੀ ਆਈ, ਉਹਨੇ ਸਾਰਾ ਤੋੜਿਆ ਖੋਦਿਆ, ਪਾਈਪ ਲਗਾ ਲਈ। ਰਾਤ ਨੂੰ ਇਹ ਸੜਕ ਤੋੜਨ ਲੱਗੇ। ਇਹਨਾਂ ਨੂੰ ਮੈਂ ਕਿਹਾ ਵੀਰ ਜੀ ਸੜਕ ਜਿਹੜੀ ਤੋੜ ਰਹੇ ਹੋ, ਕੋਈ ਗੱਲ ਨਹੀਂ, ਉਨੀ ਕੁ ਤੋੜੋ ਜਿੰਨੀ ਤੁਹਾਨੂੰ ਲੋੜ ਹੈ, ਤੁਸੀਂ ਜ਼ਿਆਦਾ ਨਾ ਤੋੜੋ। ਉਹ ਕਹਿੰਦੇ ਉਨੀ ਕੁ ਤੋੜਾਂਗੇ, ਪਰ ਅਸੀਂ ਅਗਲੇ ਹਫਤੇ ਫਿਰ ਤੋੜਾਂਗੇ। ਮੈਂ ਕਿਹਾ ਤੁਸੀਂ ਅਗਲੇ ਹਫਤੇ ਫਿਰ ਕਿਉਂ ਤੋੜੋਗੇ? ਉਹ ਕਹਿੰਦੇ ਜੀ ਅਸੀਂ ਇੱਕ ਪਾਈਪ ਪਾਈ ਹੈ, ਅਗਲੇ ਹਫਤੇ ਫਿਰ ਇੱਕ ਪਾਈਪ ਹੋਰ ਪਾਵਾਂਗੇ ਰਾਤ ਨੂੰ। ਮੈਂ ਕਿਹਾ ਇੱਦਾਂ ਸੜਕ ਸਾਰੀ ਟੁੱਟ ਜਾਏਗੀ, ਤੁਸੀਂ ਇੱਦਾਂ ਕਰੋ ਜਿਹੜੀ ਅੱਜ ਪਾਈਪਾਂ ਪਾਣੀਆਂ ਅੱਜ ਪਾ ਲਓ, ਜੇ ਦੋ ਪਾਣੀਆਂ, ਤਿੰਨ ਪਾਣੀਆਂ, ਅੱਜ ਪਾ ਲਓ। ਉਹ ਨਾ ਨਹੀਂ ਨਾ ਇਹ ਮੰਨੇ ਨਹੀਂ ਜੀ। ਉਹ ਕਰਦੇ ਕਰਦੇ ਸਾਡੀ ਬਹਿਸ ਜ਼ਰੂਰ ਸ਼ੁਰੂ ਹੋਈ ਹੈ, ਮੈਂ ਮੰਨਦਾ ਇਸ ਗੱਲ ਨੂੰ। ਉਹਨਾਂ ਦੀ ਜਿਹੜੀ ਲੇਬਰ ਸੀਗੀ, ਜੋ ਕਿ ਉਹ ਆਪ ਹੀ ਖੁਦ ਕਰ ਰਹੇ ਸੀ, ਉਹਨਾਂ ਨੇ ਕੋਈ ਬਾਹਰੋਂ ਮਿਸਤਰੀ ਵਗੈਰਾ ਜਾਂ ਉਹ ਨਹੀਂ ਬੁਲਾਏ ਸੀ। ਉਹਨਾਂ ਦੇ ਆਪਣੇ ਚਾਲੀ ਬਾਂਸ ਦੇ ਜਿਹੜੇ ਵਰਕਰ ਹੈ, ਉਹ ਕੰਮ ਕਰਦੇ ਕਰਦੇ ਉਹਨਾਂ ਨੇ ਸਾਡੇ 'ਤੇ ਗਾਲੀ ਗਲੋਚ ਸ਼ੁਰੂ ਹੋ ਗਈ। ਉਹਨਾਂ ਨੇ ਦਾਤ ਲਿਆਂਦਾ, ਮੇਰਾ ਸਾਰਾ ਦਫ਼ਤਰ ਤੋੜਤਾ। ਮੇਰੇ ਬੇਟੇ ਦੀ ਚੈਨੀ ਸੀਗੀ, ਜਦੋਂ ਹੱਥ ਪਾਈ ਹੋਈ ਉਹ ਵੀ ਲੈ ਗਏ ਹੈ। ਉਹ ਬੜੀ ਸਾਡੇ ਨਾਲ ਜੋ ਹੋਇਆ ਬੜਾ ਗਲਤ ਹੋਇਆ। ਰਾਤ ਕੱਲ੍ਹ ਦਸ ਕੁ ਵਜੇ, ਸਾਢੇ ਦਸ ਵਜੇ ਦੀ ਘਟਨਾ ਹੈ। ਮੈਂ ਉੱਥੇ ਐਮ ਐਲ ਆਰ ਕਟਾ ਕੇ ਆਇਆ ਸਿਵਲ ਹਸਪੀਟਲ ਦੇ ਵਿੱਚ, ਅਤੇ ਮੈਂ ਮੰਗ ਕਰਦਾ ਵੀ ਪ੍ਰਸ਼ਾਸਨ ਵੱਲੋਂ ਇਹਨੂੰ ਸਾਨੂੰ ਇਨਸਾਫ ਦਿੱਤਾ ਦਿੱਤਾ ਜਾਵੇ, ਕਿਉਂਕਿ ਇਹ ਜਿਹੜੇ ਭਈਏ ਹੈਗੇ ਆ, ਇਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਆ ਕੇ ਆਮ ਪੰਜਾਬੀਆਂ ਨੂੰ ਤੰਗ ਪਰੇਸ਼ਾਨ ਕਰਨਾ, ਮਾਰ ਕੁੱਟ ਕਰਨੀ ਬਹੁਤ ਜ਼ਿਆਦਾ ਹੋ ਗਿਆ। ਇਹ ਆਏ ਜਾਨੋਂ ਮਾਰਨ ਹੀ ਸੀਗੇ। ਮੈਂ ਤੁਹਾਨੂੰ ਸਹੀ ਦੱਸਦਾ, ਪਹਿਲੇ ਇਹਨਾਂ ਨੇ ਸੱਟ ਮਾਰੀ ਇੱਥੇ, ਮੈਂ ਬਾਂਹ ਕਰ ਲਈ, ਦੇਖੋ ਮੇਰੀ ਬਾਂਹ ਸੁੱਜੀ ਪਈ ਹੈ ਸਾਰੀ। ਦੂਜੀ ਜਦੋਂ ਮਾਰਨ ਲੱਗੇ, ਮੈਂ ਕਰਨ ਲੱਗਾ ਤੇ ਤੀਜੇ ਬੰਦੇ ਨੇ ਆ ਕੇ ਮੇਰੇ ਸਿਰ 'ਚ ਇੱਥੇ ਦਾਤ ਮਾਰਤਾ, ਜੋ ਕਿ ਬਹੁਤ ਵੱਡਾ ਕੱਟ ਪੈ ਗਿਆ। ਇੱਧਰ ਛੋਟਾ ਕੱਟ ਹੈ, ਇੱਧਰ ਵੱਡਾ ਕੱਟ। ਤਾਂ ਕਹਿਣ ਦਾ ਮਤਲਬ ਹੈ ਜੀ ਮੈਂ ਇਹਨਾਂ 'ਤੇ ਹੁਣ ਪਰਚਾ ਕਰਵਾਉਣਾ ਚਾਹੁੰਦਾ। ਮੈਂ ਹੱਥ ਜੋੜ ਕੇ ਕਮਿਸ਼ਨਰ ਸਾਹਿਬ ਅੱਗੇ, ਹੱਥ ਜੋੜ ਕੇ ਪੂਰੀ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹਨਾਂ ਨੂੰ ਠੱਲ੍ਹ ਪਾਈ ਜਾਵੇ ਭਈਆਂ ਨੂੰ, ਅਤੇ ਜੋ ਵੀ ਸਾਡੇ 'ਤੇ ਹੋਇਆ ਵਾਰਦਾਤ ਹੋਈ ਹੈ, ਇਹਦੇ 'ਤੇ ਤੁਸੀਂ ਕਾਰਵਾਈ ਕੀਤੀ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਹੈ ਜੀ।
ਅੱਛਾ, ਅੰਦਰ ਆ ਕੇ ਅਟੈਕ ਕੀਤਾ ਤੁਹਾਡੇ ਤੇ?
ਹਾਂਜੀ, ਅੰਦਰ ਕੀਤਾ ਜੀ। ਦੇਖੋ ਸਾਰਾ ਕੁਛ ਅੰਦਰ ਤੋੜਤਾ। ਮੈਂ ਤੁਹਾਨੂੰ ਵੀਡੀਓ, ਉਹ ਐਕਚੁਅਲੀ ਕੀ ਹੈ, ਮੇਰੇ ਦਫ਼ਤਰ ਦਾ ਕੰਮ ਚੱਲਦਾ ਪਿਆ ਅਤੇ ਆਪਣੇ ਸੀ ਸੀ ਟੀ ਵੀ ਕੈਮਰੇ ਹਜੇ ਉਤਰੇ ਹੋਏ ਸੀ, ਫਿਰ ਵੀ ਮੈਂ ਤਾਂ ਅਸੀਂ ਵੀਡੀਓ ਬਣਾਈ ਹੋਈ ਹੈ, ਜੋ ਸਾਡੇ ਕੋਲ ਔਨ the spot ਬਣੀ ਉਹ ਅਸੀਂ ਪੇਸ਼ ਕਰਤੀ ਤੁਹਾਨੂੰ। ਤੁਸੀਂ ਉਹ ਅੱਗੇ ਚਲਾ ਸਕਦੇ ਹੋ ਤਾਂ ਕਿ ਪਤਾ ਲੱਗ ਜਾਏ ਸਾਰੀ ਜਨਤਾ ਨੂੰ ਵੀ ਭਈਏ ਨੇ ਇੱਥੇ, ਭਈਏ ਕਰਦੇ ਕੀ ਆ ਪੰਜਾਬ ਦੇ ਅੰਦਰ।
ਤੇ ਕੋਈ ਸਾਹਮਣੇ ਜਿਹੜਾ ਬਣਾ ਰਿਹਾ ਸੀ, ਇਹ ਪ੍ਰੋਪਰਟੀ ਦਾ ਕੰਮ ਉਹਨਾਂ ਨੂੰ?
ਨਹੀਂ ਸਰ, ਉਹਨਾਂ ਦਾ ਚਾਲੀ ਬਾਂਸ ਵਾਲਿਆਂ ਦਾ ਕੰਮ ਹੈ ਜੀ, ਉਹ ਸ਼ਟਰਿੰਗ ਦਾ ਕੰਮ ਹੈ, ਉਹ ਉਹਨਾਂ ਦੀ ਹੋਈ ਲੇਬਰ ਸੀਗੀ।
ਉਹਨੇ ਜਗ੍ਹਾ ਸਾਹਮਣੇ ਰਹਿੰਦੀ ਹੈ?
ਹਾਂਜੀ, ਸਾਹਮਣੇ ਰਹਿੰਦੇ ਆ ਜੀ ਉਹਨਾਂ ਦੇ। ਉਹ ਹੁਣ ਹੁਣ ਵੀ ਕੁਆਟਰ ਹੀ ਬਣਾ ਰਹੇ ਆ ਜੀ, ਭਈਆਂ ਵਾਸਤੇ ਕੁਆਟਰ ਹੀ ਬਣਾਉਂਦੇ ਪਏ ਆ ਜੀ।
ਕੀ ਮਾਹੌਲ ਹੁਣ ਕੀ ਅਹ, ਕੀ
ਮਾਹੌਲ ਇੱਦਾਂ ਜੀ, ਸਵੇਰੇ ਵੀ ਇੱਕ ਬੰਦਾ, ਜਦੋਂ ਅਸੀਂ ਬੈਠੇ ਸੀ, ਸਵੇਰੇ ਵੀ ਇੱਕ ਬੰਦਾ ਇੱਟ ਲੈ ਕੇ ਆ ਗਿਆ। ਹੁਣ ਫਿਰ ਸ਼ਾਮ ਅ- ਅ, ਮੇਰੇ ਖਿਆਲ ਅੱਧਾ ਪੌਣਾ ਘੰਟਾ ਪਹਿਲਾਂ ਇੱਕ ਬਹੁਤ ਵੱਡੀ ਰਾਡ ਲੈ ਕੇ ਆ ਗਿਆ। ਹੁਣ ਕਹਿਣ ਦਾ ਮਤਲਬ ਹੈ ਜੀ, ਅਸੀਂ ਇੱਕ ਵਾਰ ਤਾਂ ਸਿਰ ਪੜਵਾ ਲਿਆ, ਸਾਡੇ 'ਚ ਇੰਨੀ ਹਿੰਮਤ ਨਹੀਂ ਹੈਗੀ ਜੀ ਦੁਬਾਰਾ ਵੀ ਆਪਾਂ ਆਪਣੇ ਆਪਣੇ ਕੰਟਰੋਲ ਕਰ ਲਈ, ਕਿਉਂਕਿ ਆਪਣੀ ਹਿੰਮਤ ਹੀ ਹੈ ਨਹੀਂ। ਮੈਨੂੰ ਪਤਾ ਮੈਂ ਕਿੱਦਾਂ ਬਚ ਕੇ ਆਇਆ, ਮੈਨੂੰ ਪਤਾ ਵੀ ਮੈਂ ਇਸ ਟਾਈਮ ਕਿੱਦਾਂ ਦੀ ਪੋਜੀਸ਼ਨ 'ਚ ਹੈਗਾ।
ਪੁਲਿਸ ਤੋਂ ਕਿਆ ਪੁਲਿਸ ਅਫਸਰ ਕੁਛ ਨਹੀਂ ਕਰ ਰਿਹਾ, ਚੌਂਕੀ ਇੰਚਾਰਜ?
ਚੌਂਕੀ ਇੰਚਾਰਜ ਜੀ ਜਿਹੜੇ ਆਏ ਸੀ ਸਾਡੇ ਕੋਲੇ, ਪੁਲਿਸ ਬਹੁਤ ਵਧੀਆ ਜੀ, ਸਾਡੇ ਕੋਲ ਆਏ ਜ਼ਰੂਰ ਸੀ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡੀ ਜਿੰਨੀ ਵੀ ਹੈਲਪ ਹੈ ਉਹ ਤੁਹਾਡੀ ਕਰਾਂਗੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ।
ਇਲਾਕੇ ਦੇ ਐਮਐਲਏ ਨਾਲ ਗੱਲਬਾਤ ਕਰੀ?
ਐਮ ਐਲ ਏ ਦੀ ਸੁਣ ਲਓ ਸਰ, ਉਹਨਾਂ ਨੇ ਕਿਹਾ ਜੀ, ਜਦੋਂ ਇੱਥੇ ਲੜਾਈ ਝਗੜਾ ਹੋ ਰਿਹਾ ਸੀ, ਉਹਨਾਂ ਨੇ ਇੱਕ ਹੀ ਗੱਲ ਕਹਿਤੀ ਵੀ ਬੱਗਾ ਸਾਹਿਬ ਸਾਡੇ ਰਿਸ਼ਤੇਦਾਰ ਹੈ, ਬੱਗਾ ਸਾਹਿਬ ਦੇ ਸਾਡੇ ਅ, ਮਾਮਾ ਜੀ ਲੱਗੇ ਆ, ਇੱਕ ਕਹਿੰਦਾ ਮੇਰੇ ਫੁੱਫੜ ਜੀ ਵੀ ਲੱਗੇ ਆ। ਕਹਿਣ ਦਾ ਮਤਲਬ ਹੈ, ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਪੁਲਿਸ ਨੂੰ ਵੀ ਸੈਟਿੰਗ ਕਰ ਲਾਂਗੇ। ਮੈਨੂੰ ਤਾਂ ਜੋ ਇੱਥੇ ਕਹਿ ਕੇ ਗਏ ਆਨ ਦਾ ਸਪੋਰਟ ਦੀ ਉਹਦੀ ਗੱਲ ਕਰ ਰਿਹਾ। ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਰਿਲੇਸ਼ਨ ਹੈ ਬੱਗਾ ਸਾਹਿਬ ਦੇ ਨਾਲ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੈ ਬ- ਬਹਿਣਾ ਉੱਠਣਾ, ਮੈਨੂੰ ਕੁਛ ਨਹੀਂ ਪਤਾ।